ਅੱਜ ਸਾਡੇ ਦੇਸ਼ ਦੀਆਂ ਮਹਿਲਾਵਾਂ ਪੜ੍ਹ ਲਿਖ ਕੇ ਜਿੱਥੇ ਆਈਏਐਸ ਪੋਲੀਟੀਸ਼ੀਅਨ ਵਿਗਿਆਨ ਸਪੋਰਟਸ ਅਤੇ ਹੋਰ ਕਈ ਤਰ੍ਹਾਂ ਦੇ ਅਹਿਮ ਪੋਸਟਾਂ ਤੇ ਪਹੁੰਚ ਕੇ ਦੇਸ਼ ਦੀ ਸੇਵਾ ਮਾਪਿਆਂ ਦਾ ਨਾਮ ਰੋਸ਼ਨ ਕਰ ਰਹੀਆਂ ਹਨ ਜਿਸ ਦੀ ਪ੍ਰਤਮ ਮਿਸਾਲ ਉਦਯੋਗਿਕ ਸਿਖਲਾਈ ਸੰਸਥਾ ਨੰਗਲ ਵਿਖੇ ਵੇਖਣ ਨੂੰ ਮਿਲ ਰਹੀ ਹੈ ਜਿੱਥੇ ਲੜਕੀਆਂ ਵੱਖ-ਵੱਖ ਕੋਰਸਾਂ ਵਿੱਚ ਕੀਤਾ ਮੁਖੀ ਸਿੱਖਿਆ ਪ੍ਰਾਪਤ ਕਰਕੇ ਜਿੱਥੇ ਆਤਮ ਨਿਰਭਰ ਬਣ ਰਹੀਆਂ ਹਨ ਤੇ ਮਹਿਲਾ ਸਸ਼ਕਤੀਕਰਨ ਵਿੱਚ ਉਸਾਰੂ ਭੂਮਿਕਾ ਨਿਭਾ ਰਹੀਆਂ ਹਨ ਜ਼ਿਕਰਯੋਗ ਹੈ ਕਿ ਤਕਨੀਕੀ ਸਿੱਖਿਆ ਅਤੇ ਉਦਯੋਗਿਕ ਵਿਭਾਗ ਦੇ ਮੰਤਰੀ ਹਰਜੋਤ ਸਿੰਘ ਬੈਂਸ ਦੀ ਰਹੀ ਨਿਮਾਈ ਪੜਤੀਆਂ 137 ਸਰਕਾਰੀ ਉਦਯੋਗਿਕ ਸਿਖਲਾਈ ਸੰਸਥਾਵਾਂ ਵਿੱਚ ਮਹਿਲਾ ਸਸ਼ਕਤੀਕਰਨ ਨੂੰ ਅੱਗੇ ਵਧਾਉਣ ਲਈ ਸਾਰੇ ਟ੍ਰੈਂਡਾਂ ਵਿੱਚ ਔਰਤਾਂ ਲਈ 33% ਰਾਖਵਾਂਕਰਨ ਲਾਗੂ ਕੀਤਾ ਗਿਆ ਹੈ ਜਿਸ ਦੇ ਨਤੀਜੇ ਵਜੋਂ ਕਿਤਾ ਮੁਖੀ ਸਿਖਲਾਈ ਦੇ ਖੇਤਰ ਵਿੱਚ ਔਰਤਾਂ ਦੀ ਭਾਗੀਦਾਰੀ ਵਧੀ ਹੈ ਹੁਣ ਲੜਕੀਆਂ ਵੱਲੋਂ ਉਹਨਾਂ ਕੋਰਸਾਂ ਵਿੱਚ ਵੀ ਦਾਖਲਾ ਲਿਆ ਜਾ ਰਿਹਾ ਹੈ ਜਿਨ੍ਹਾਂ ਕੋਰਸਾਂ ਨੂੰ ਹੁਣ ਤੱਕ ਲੜਕੀਆਂ ਵੱਲੋਂ ਕੀਤਾ ਜਾਂਦਾ ਸੀ ਜਦੋਂ ਅਸੀਂ ਉਦਯੋਗਿਕ ਸਿਖਲਾਈ ਸੰਸਥਾ ਨੰਗਲ ਦਾ ਦੌਰਾ ਕੀਤਾ ਤਾਂ ਉੱਥੇ ਕੁਝ ਹੋਰ ਹੀ ਵੇਖਣ ਨੂੰ ਮਿਲਿਆ ਜੀ ਹਾਂ ਮਹਿਲਾਵਾਂ ਵੱਲੋਂ ਅੱਜ ਹੀ ਕਿਤੇ ਟ੍ਰੈਂਡਾਂ ਦੇ ਵਿੱਚ ਦਾਖਲਾ ਲਿਆ ਹੋਇਆ ਤੇ ਉਸੇ ਟ੍ਰੈਂਡ ਕਿਸੇ ਸਮੇਂ ਸਿਰਫ ਤੇ ਸਿਰਫ ਮੁੰਡਿਆਂ ਦਾ ਹੀ ਟ੍ਰੇਡ ਕੀਤਾ ਸਮਝਿਆ ਜਾਂਦਾ ਸੀ ਪਰ ਇੱਥੇ ਕੁਝ ਅਜੀਬਾ ਦੇਖਣ ਨੂੰ ਮਿਲਿਆ ਕਿ ਕੁੜੀਆਂ ਦੇ ਵੱਲੋਂ ਵੱਡੀਆਂ-ਵੱਡੀਆਂ ਮਸ਼ੀਨਾਂ ਨੂੰ ਬਿਜਲੀ ਦੀਆਂ ਤਾਰਾਂ ਨਾਲ ਜੋੜ ਕੇ ਚਲਾਇਆ ਜਾ ਰਿਹਾ ਸੀ ਤੇ ਨਾਲ ਹੀ ਵੱਡੀਆਂ ਮਸ਼ੀਨਾਂ ਦੇ ਨਾਲ ਲੋਹੇ ਉੱਤੇ ਡ੍ਰਿਲ ਕੀਤਾ ਜਾ ਰਿਹਾ ਸੀ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਉਦਯੋਗਿਕ ਸਿਖਲਾਈ ਸੰਸਥਾ ਨੰਗਲ ਦੇ ਪ੍ਰਿੰਸੀਪਲ ਗੁਰਨਾਮ ਸਿੰਘ ਬੱਲੜੀ ਨੇ ਦੱਸਿਆ ਕਿ ਤਕਨੀਕੀ ਸਿੱਖਿਆ ਅਤੇ ਉਦਯੋਗਿਕ ਵਿਭਾਗ ਦੇ ਮੰਤਰੀ ਹਰਜੋਤ ਸਿੰਘ ਬੈਂਸ ਦੇ ਨਿਰਦੇਸ਼ਾਂ ਅਨੁਸਾਰ ਅਤੇ ਡਾਇਰੈਕਟਰ ਤਕਨੀਕੀ ਸਿੱਖਿਆ ਅਤੇ ਉਦਯੋਗਿਕ ਸਿਖਲਾਈ ਵਿਭਾਗ ਦੀ ਅਗਵਾਈ ਵਿੱਚ ਸੂਬੇ ਦੀਆਂ ਵੱਖ-ਵੱਖ ਉਦਯੋਗਿਕ ਸਿਖਲਾਈ ਸੰਸਥਾਵਾਂ ਵਿੱਚ ਇਸ ਸਾਲ 25% ਵਾਧਾ ਹੋਇਆ ਹੈ ਅਤੇ ਦਾਖਲਾਵਾਂ ਦੀ ਗਿਣਤੀ ਪਿਛਲੇ ਭਰੇ 28000 ਤੋਂ ਵੱਧ ਕੇ ਹੁਣ 35000 ਤੱਕ ਪਹੁੰਚ ਗਈ ਹੈ। ਤੇ ਸਾਰਿਆਂ ਨੂੰ ਸ਼ਸ਼ੀਕਾਲ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਅੱਜ ਜਿਹੜੀਆਂ ਔਰ ਉਹ ਮਰਦਾਂ ਨਾਲੋਂ ਘੱਟ ਨਹੀਂ ਹੈਗੀਆਂ ਅੱਜ ਦੀ ਜਿਹੜੀ ਔਰਤ ਹੈਗੀ ਹੈ ਉਹ ਬਹੁਤ ਕੁਝ ਕਰਕੇ ਅੱਗੇ ਜਾ ਸਕਦੀ ਹੈ ਜਿਵੇਂ ਕਿ ਇੱਕ ਮਿਸਾਲ ਤੁਹਾਨੂੰ ਸਾਹਮਣੇ ਹੀ ਹੈਗੀ ਹੈ ਕਿ ਆਈਟੀਆਈ ਆਈਟੀਆਈ ਦੇ ਵਿੱਚ ਬੱਖ-ਵੱਖ ਕੀਤਾ ਮੁਕੀ ਜਿਹੜੇ ਕੋਰਸ ਹੈਗੇ ਬੱਚੇ ਸਾਡੇ ਕਰਕੇ ਆਪਣੇ ਆਪ ਤੋਂ ਸਵੈ ਰਜਗਾਰ ਪ੍ਰਾਪਤ ਕਰਕੇ ਆਪਣੇ ਮਤਲਬ ਕੁਝ ਵੀ ਕਰ ਸਕਦੇ ਹੈਗੇ ਹੈ ਜਿਵੇਂ ਕਿ ਵੱਖ-ਵੱਖ ਟੇਡਾ ਹੈਗੀਆਂ ਸਾਡੇ ਕੋਲ ਸਲਾਈ ਔਰ ਕਢਾਈ ਕਢਾਈ ਦੇ ਵਿੱਚ ਸਾਡੇ ਕੋਲ ਬੱਚੇ ਬਹੁਤ ਹੀ 베ਸਟ ਮਟੀਰੀਅਲ ਤੋਂ ਕੰਮ ਕਰਕੇ ਆਪਣੇ ਕਾਫੀ ਜੌਬਸ ਤਿਆਰ ਕਰਦੇ ਹੈਗੇ ਜਿਹੜੀਆਂ ਕਿ ਅੱਜ ਮਾਰਕੀਟ ਦੇ ਵਿੱਚ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਹੋ ਰਹੀਆਂ ਗੁੱਡ ਮਾਰਨਿੰਗ ਆਲ ਆਫ ਯੂ ਮੇਰਾ ਨਾਮ ਸੁਖਪ੍ਰੀਤ ਕੌਰ ਹੈ ਮੈਂ ਨੰਗਲ ਆਈਟੀਆਈ ਦੀ ਵਿਦਿਆਰਥਣ ਹਾਂ ਇੱਥੇ ਸਾਡੇ ਮਤਲਬ ਕਿ ਸਵਿੰਗ ਟੈਕਨੋਲੋਜੀ ਸਰਫਮੈਂਡੋਰਮੈਂਟ ਟੈਕਨੋਲੋਜੀ ਜਿੱਦਾਂ ਬੈਲਡਰ ਦੀ ਆਈਟੀਆਈ ਲੈਕਚਰਨ ਦੀ ਆਈਟੀਆਈ ਵਗੈਰਾ ਹੈਗੀਆਂ ਨੇ ਮਤਲਬ ਕਿ ਸਾਨੂੰ ਚਾਹੀਦਾ ਹੈ ਬਲਕਿ ਲੜਕੀ ਦੇ ਮਾਪਿਆਂ ਨੂੰ ਇਹ ਚਾਹੀਦਾ ਹੈ ਕਿ ਲੜਕੀਆਂ ਨੂੰ ਹਰ ਇੱਕ ਮਿੱਤਲ ਕੀ ਅੱਗੇ ਮਿਲਕੀ ਭੇਜਣ ਜਿੱਦਾਂ ਲੜਕੀਆਂ ਅੱਜ ਅੱਗੇ ਵੱਧ ਰਹੇ ਹਨ ਲੜਕੀਆਂ ਵੀ ਵੱਧਣ ਅਸੀਂ ਦੇਖ ਹੀ ਸਕਦੇ ਹਾਂ ਕਿ ਜਿੱਦਾਂ ਸਾਡੇ ਮੁੱਖ ਮੰਤਰੀ ਹੈ ਮਿਲਕੀ ਮੁੱਖ ਮੰਤਰੀ ਦੇ ਅਹੁਦੇ ਤੇ ਰਾਸ਼ਟਰਪਤੀ ਦੇ ਅਹੁਦੇ ਤੇ ਅੱਜ ਮਹਿਲਾ ਹੀ ਬੈਠ ਰਹੀਆਂ ਹਨ ਤਾਂ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੂੰਗੀ ਕਿ ਅੱਗੇ ਮਿਲਕੀ ਸਾਰੀ ਲੜਕੀਆਂ ਨੂੰ ਵੱਧ ਕੇ ਪੜ੍ਹਨਾ ਚਾਹੀਦਾ ਹੈ ਅੱਜ ਜੋ ਵੀ ਸਾਡੇ ਮਿਲਕੀ ਇੱਥੋਂ ਤੱਕ ਕਿ ਸਾਡੇ ਐਸਡੀਐਮ ਅਹੁਦੇ ਤੇ ਵੀ ਇੱਕ ਔਰਤ ਹੀ ਬੈਠੀ ਹੋਈ ਹੈ ਤਾਂ ਮੈਂ ਲੜ ਕੀ ਅੱਗੇ ਆਪਣੀ ਲੜਕੀਆਂ ਨੂੰ ਅੱਗੇ ਭੇਜੇ ਕਿਉਂਕਿ ਪਿਛਲਾ ਸਮਾਂ ਗਿਆ ਜਦ ਲੜਕੀਆਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ ਅੱਜ ਲੜਕੀਆਂ ਸਭ ਤੋਂ ਅੱਗੇ ਜਾ ਰਹੀਆਂ ਹਨ ਮਤਲਬ ਕਿ ਜੇਕਰ ਲੜਕੀ ਇੱਕ ਮਰਦਾਂ ਦੇ ਮੋਢੇ ਨਾਲ ਮੋਢਾ ਮਲਾ ਕੇ ਅੱਜ ਤੁਰ ਰਹੀ ਹੈ ਤਾਂ ਉਹ ਦਿਨ ਵੀ ਦੂਰ ਨਹੀਂ ਹੈ ਜਦੋਂ ਲੜਕੀਆਂ ਹੀ ਲੜਕੀਆਂ ਤੋਂ ਚਾਰ ਗੁਣਾ ਅੱਗੇ ਜਾ ਕੇ ਤੁਰ ਸਕਦੀਆਂ ਹਨ ਸੋ ਮੈਂ ਸਾਰੇ ਨਹੀਂ ਕਹਿਣਾ ਚਾਹੁੰਦੀ ਆ ਥੈਂਕ ਯੂ so much ਵੀਰ ਨਾਲ ਬੋਲਦੇ ਹੋ ਵਿਸੇ ਆਦੀ ਕੈਨਮੇਰੀ ਮੇਰਾ ਨਾਮ ਅਮਰਿੰਦਰ ਕੋਰ ਮੈਂ ਐਨਸੀਬੀਟੀ ਦੀ ਵਿਦਿਆਰਥਣ ਹਾਂ ਅੱਜ ਦੇ ਸਮਾਪੋਰਤਾ ਮਰਦਾਂ ਤੋਂ ਬਹੁਤ ਅੱਗੇ ਵੱਧ ਰਹੀਆਂ ਹਨ ਅ ਜਿਵੇਂ ਕਿ ਸਾਡੀ ਸਿਖਲਾਈ ਸੰਸਥਾ ਨੰਗਲ ਦੇ ਵਿੱਚ ਕੁੜੀਆਂ ਆਪਣਾ ਹੱਥਾਂ ਦਾ ਕੰਮ ਕਿੱਤਾ ਸਿੱਖ ਕੇ ਸਿੱਖਿਆ ਪ੍ਰਾਪਤ ਕਰ ਰਹੀਆਂ ਹਨ ਅਤੇ ਵੱਧ ਤੋਂ ਆਪਣੇ ਘਰਦਿਆਂ ਤੇ ਸਾਰਿਆਂ ਦਾ ਨਾਮ ਰੋਸ਼ਨ ਕਰ ਰਹੀਆਂ ਹਨ ਇੱਥੇ ਅਸੀਂ embroiderry ਦੇ ਸਾਰੇ ਸਕਿੱਲ ਸਿੱਖ ਰਹੇ ਹਾਂ ਜਿਵੇਂ ਕਿ ਕਢਾਈ ਕੱਢਣਾ ਫੁਲਕਾਰੀ ਕੱਢਣੀਆਂ ਪੱਖੀਆਂ ਕੱਢਣੀਆਂ ਇਸ ਤਰ੍ਹਾਂ ਅਸੀਂ ਬਹੁਤ ਸਾਰੀ embroiderry ਸਿੱਖ ਰਹੇ ਹਾਂ ਤੇ ਇਸ ਨਾਲ ਅਸੀਂ ਰੁਜ਼ਗਾਰ ਚਲਾ ਸਕਦੇ ਹਾਂ ਘਰ ਬੈਠ ਕੇ ਵੀ ਆਪਣਾ ਕੰਮ ਸ਼ੁਰੂ ਕਰ ਸਕਦੇ ਹਨ ਕਿਹੜੇ ਕਿਹੜੇ ਟ੍ਰੇਡਾਂ ਹੋਰ ਇਸ ਤੋਂ ਇਲਾਵਾ ਹੋਰ ਹੋਰ ਕਿਹੜੀ ਟ੍ਰੇਡਾਂ ਚ ਜਿੱਦਾਂ ਲੁਕੀ ਲਕੀਸ਼ਨ ਹੋ ਜਾਉ ਹੋਵੇ ਅਤੇ ਹੋਰ ਵੀ ਸਾਡੇ ਕਾਲਜ ਦੇ ਵਿੱਚ ਟ੍ਰੇਡਾਂ ਹੈਗੀਆਂ ਜਿਵੇਂ ਕਿ ਪਲੰਬਰ ਦੀ ਪਲੰਬਰ ਦੀ ਆਈਟੀਆਈ ਇਲੈਕਟ੍ਰਿਕ ਇਲੈਕਟ੍ਰੀਸ਼ੀਅਨ ਦੀ ਆਈਟੀਆਈ ਹੋਰ ਕਾਰਪੈਂਟਰ ਦੀ ਆਈਟੀਆਈ ਇੱਥੇ ਸਾਡੇ ਸੰਸਥਾ ਦੇ ਵਿੱਚ ਟੀਚਰ ਸਾਡਾ ਬਹੁਤ ਸਹਿਯੋਗ ਦਿੰਦੇ ਹਨ ਅਤੇ ਸਾਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਮਝਾਉਂਦੇ ਹਨ ਜਿਸ ਨਾਲ ਅਸੀਂ ਆਪਣਾ ਕੰਮ ਬਹੁਤ ਵਧੀਆ ਤਰੀਕੇ ਨਾਲ ਕਰਦੇ ਹਾਂ ਤੇ ਸੋ ਵੇਰ ਰੁਜ਼ਗਾਰ ਆਪਣਾ ਸ਼ੁਰੂ ਕਰ ਸਕਦੇ ਹਨ ਹਾਂਜੀ ਪਲੰਬਰ ਦੀ ਆਈਟੀਆ ਇਲੈਕਟ੍ਰੀਸ਼ੀਅਨ ਦੀ ਆਈਟੀਆ ਵਿੱਚ ਕੁੜੀਆਂ ਨੇ ਵੱਧ ਤੋਂ ਵੱਧ ਹਿੱਸਾ ਲੇਵਾ ਮੁੰਡਿਆਂ ਤੋਂ ਬਹੁਤ ਜ਼ਿਆਦਾ ਅੱਗੇ ਹਨ ਕੁੜੀਆਂ ਦੀ ਗਿਣਤੀ ਕੁੜੀਆਂ ਹਰ ਕੰਮ ਦੇ ਵਿੱਚ ਤੋਂ ਅੱਗੇ ਐ ਤੇ ਬਹੁਤ ਕੰਮ ਸਿੱਖ ਰਹੀਆਂ ਤੇ ਆਪਣੇ ਘਰਦਿਆਂ ਦਾ ਨਾਮ ਰੋਸ਼ਨ ਕਰ ਰਹੀਆਂ ਹਨ ਇਹ ਵਿੱਚ ਲੋਕ ਆਪਣੀਆਂ ਕੁੜੀਆਂ ਨੂੰ ਘਰ ਹੀ ਰੱਖਦੇ ਸਨ ਤੇ ਮਤਲਬ ਕਿ ਕਿਤੇ ਵੀ ਬਾਹਰ ਨਹੀਂ ਭੇਜਦੇ ਸਨ ਪਰ ਅੱਜ ਦੇ ਸਮੇਂ ਵਿੱਚ ਕੁੜੀਆਂ ਮੁੰਡਿਆਂ ਨਾਲੋਂ ਵੱਧ ਨਾਮ ਰੋਸ਼ਨ ਕਰਦੀਆਂ ਹਨ ਹਰੇਕ ਟ੍ਰੇਡ ਦੇ ਵਿੱਚ ਇਨਾਮ ਪ੍ਰਾਪਤ ਕਰਦੀਆਂ ਹਨ ਇਸ ਕਰਕੇ ਕੁੜੀਆਂ ਜਿਹੜੀਆਂ ਮੁੰਡਿਆਂ ਨਾਲੋਂ ਬਹੁਤ ਅੱਗੇ ਹਰ ਖੇਤਰ ਦੇ ਵਿੱਚ ਤਰੱਕੀ ਬਦੰਦੀਆਂ ਹਨ ਮੈਂ ਹੀ ਕਹਿੰਦੀਆਂ ਕਿ ਹਰ ਹਰ ਇੱਕ ਦੇ ਮਾਪਿਆਂ ਨੂੰ ਹੀ ਚਾਹੀਦਾ ਕਿ ਕੁੜੀਆਂ ਨੂੰ ਵੱਧ ਤੋਂ ਵੱਧ ਪੜ੍ਹਾਣ ਅਤੇ ਮੁੰਡਿਆਂ ਵਾਂਗ ਹੀ ਸਾਰੀਆਂ ਸਹੂਲਤਾਂ ਦੇਣ ਮੇਰਾ ਨਾਮ ਕੁਸਮ ਹੈ ਮੈਂ ਇਲੈਕਟ੍ਰੀਸ਼ੀਅਨ ਐਨਸੀਵੀਟੀ ਕਲਾਸ ਦੀ ਵਿਦਿਆਰਥਣ ਹਾਂ ਮੈਂ ਆਈਟੀਆਈ ਸਰਕਾਰੀ ਆਈਟੀਆਈ ਨੰਗਲ ਵਿੱਚ ਪੜ੍ਹਦੀ ਹਾਂ ਤੇ ਮੈਂ ਇਲੈਕਟ੍ਰੀਸ਼ੀਅਨ ਟ੍ਰੇਡ ਯੂਜ਼ ਕੀਤੀ ਹੈ। ਇਹਦੇ ਵਿੱਚ ਮੈਂ ਦਾਖਲਾ ਲਿਆ ਹੈ। ਕਿਉਂਕਿ ਲੜਕੇ ਕਿਸੇ ਤੋਂ ਘਟ ਨਹੀਂ ਹਨ। ਅੱਜਕੱਲ੍ਹ ਹਰੇਕ ਤੇ ਲੜਕੇ ਆਪਣੀਆਂ ਮਤਲਬ ਉਹਨਾਂ ਦਿਖਾ ਰਹੇ ਹਨ। ਹਰੇਕ ਹਰ ਕੇ ਹਰੇਕ ਦੇ ਵਿੱਚ ਇੱਕ ਕਲਾ ਹੁੰਦੀ ਹੈ ਤੇ ਸਾਡੇ ਵਿੱਚ ਵੀ ਇਹ ਹੈਗੀ ਹੈ। ਤੇ ਇਨਸਟ੍ਰਕਟਰ ਸਾਨੂੰ ਬਹੁਤ ਕੁਝ ਸਿਖਾ ਰਹੇ ਹਨ। ਤੇ ਉਈ ਨਦਰਜਾ ਉੱਠਾ ਪਾਦਾ ਨਹੀਂ ਨਹੀਂ ਵਸੇ ਸਿਨੈਰੀ ਵੀ ਬਹੁਤ ਜ਼ਿਆਦਾ ਵੱਡੀ ਆ। ਕਾਹ ਕਹਿਣਾ ਚਾਹੂ? ਨਹੀਂ ਇਹ ਮਤਲਬ ਅਗਰ ਮਤਲਬ ਅਸੀਂ ਸਿੱਖਣ ਲੱਗ ਜਾਈਏ ਤਾਂ ਸਾਨੂੰ ਸਭ ਕੁਝ ਆ ਸਕਦਾ ਹੈ। ਮਤਲਬ ਜਿਦਾ ਲੜਕੇ ਵੀ ਸਿੱਖਦੇ ਕੁੜੀਆਂ ਵੀ ਸਿੱਖ ਸਕਦੀਆਂ ਹਨ। ਤੇ ਅਸੀਂ ਗਰਲਸ ਨੂੰ ਇਹ ਹੀ ਕਹਿੰਦੇ ਕਿ ਅੱਗੇ ਬਸ ਮਤਲਬ ਰੁਕਣਾ ਨਹੀਂ ਚਾਹੀਦਾ ਆਪਣੀ ਓਧੇ ਤੇ ਤੇ ਅਸੀਂ ਕਹਿਣਾ ਚਾਹੁੰਦੇ ਆ ਕਿ ਆਪਣੀ ਲੜਕੀਆਂ ਨੂੰ ਮਤਲਬ ਅੱਗੇ ਪੜਾਉ ਉਹ ਹੈਗਾ ਕਿਉਂਕਿ ਸਰਕਾਰ ਨੇ ਵੀ ਲੜਕੀਆਂ ਨੂੰ ਅੱਜ ਕੱਲ ਬਥੇਰੀ ਫੈਸਿਲਿਟੀਆਂ ਦਿੱਤੀਆਂ ਹਨ ਤੇ ਇਹਦੇ ਲੈਕਚਰਨ ਆਈਟੀਆ ਦੇ ਵਿੱਚ ਵੀ ਸਰਕਾਰ ਨੇ 33% ਕੋਟਾ ਕੁੜੀਆਂ ਦਿੱਤਾ ਹੈ ਤੇ ਅਸੀਂ ਇਹ ਹੀ ਕਹਿੰਦੇ ਜਾਂਦੇ ਆ ਕਿ ਬਸ ਸਾਨੂੰ ਵੀ ਗਵਰਨਮੈਂਟ ਜੋਬ ਪੀ ਅਸੀਂ ਕਰੀਏ ਆਪਣੇ ਆਪ ਤੇ ਇੰਡੀਪੈਂਡੈਂਟ ਹੋਈਏ ਥੈਂਕ ਯੂ ਕਿੰਨੀਆਂ ਕੁੜੀਆਂ ਇਸ ਲਈ ਏਟੀਆ ਚ ਆਈਆਂ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਆਣਦੇ ਤੁਹਾਡਾ ਸਵਾਗਤ ਕਰਦਾ ਜੀ ਆਇਆਂ ਕਹਨਾ ਪ੍ਰਜਾਪ ਸਕਾਬਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਤਕਨੀਕੀ ਸਿੱਖਿਆ ਮੰਤਰੀ ਸ੍ਰੀ ਹਰਜੋਤ ਸਿੰਘ ਜੀ ਬੈਂਸ ਉਹਨਾਂ ਦੀ ਰਹਿਨਮਾਈ ਹੇਠ ਮਾਨ ਜੋ ਡਾਇਰੈਕਟ ਤੱਕ ਤਕਨੀਕੀ ਸਿੱਖਿਆ ਉਹਨਾਂ ਦੇ ਨਿਰਦੇਸ਼ਾਂ ਮੁਤਾਬਕ ਜਿਹੜੀ ਇਹ ਆਈਟੀ ਚੱਲ ਰਹੀ ਹੈ ਇਹਦੇ ਵਿੱਚ ਬਖਵਕ ਕਿਤਾ ਮੁਕੀ ਜਿਹੜੇ ਕੋਰਸ ਹੈ ਉਹ ਕਰਵਾਏ ਜਾਂਦੇ ਆ ਤੇ ਇਹਦੇ ਵਿੱਚ ਕਾਫੀ ਸਮਾਂ ਆਪਾਂ ਦਾ ਸਿਰਫ ਦੇ ਇਹਨਾਂ ਕੋਰਸ ਹੈ ਕਿਤਾਮੋਈ ਕੋਰਸਾਂ ਵਿੱਚ ਉਹ ਕੋਰਸ ਜਿਨ੍ਹਾਂ ਵਿੱਚ ਸਿਰਫ ਲੜਕੇ ਹੀ ਭਾਗ ਲੈਂਦੇ ਸੀਗੇ ਪਰ ਉਹ ਹੁਣ ਉਹ ਸਮਾਂ ਬਦਲ ਗਿਆ ਕਿਉਂਕਿ ਸਾਡੀ ਸਰਕਾਰ ਵੱਲੋਂ 30% ਦੀਆਂ ਸੀਟਾਂ ਹਰੇਕ ਸੀਟ ਆਪਣੇ ਟ੍ਰੇਡ ਵਿੱਚ ਉਹ ਲੜਕੀਆਂ ਵਾਸਤੇ ਰਾਖਵੇਂ ਕਰ ਦਿੱਤੀਆਂ ਗਈਆਂ ਇਹਦੇ ਨਾਲ ਧੀ ਮੈਨ ਦਾ ਸਸ਼ਸਤੀਕਰਨ ਹੈ ਸਰਕਾਰ ਵੱਲੋਂ ਇੱਕ ਵੱਡਾ ਪ੍ਰਾਯਤਨ ਕੀਤਾ ਜਾ ਰਿਹਾ ਉਹਦੇ ਬਾਅਦ ਇੱਕ ਵੱਡਾ ਕਦਮ ਹੈ ਕਿ ਇਹਦੇ ਨਾਲ ਹੜੀ ਹੜੀ ਬੱਚੀਆਂ ਹੈਗੀਆਂ ਉਹ ਵੀ ਉਹਨਾਂ ਟੈਡਾਂ ਚ ਦਾਖਲਾ ਕਰ ਰਹੀਆਂ ਜਿਨ੍ਹਾਂ ਬਾਰੇ ਕੋਈ ਸੋਚ ਵੀ ਨਹੀਂ ਸਕਦੇ ਸੀਗੇ ਪਹਿਮੇ ਜੇ ਇੱਕ ਰਕਸ਼ਿਤ ਮੁੰਡੇ ਹੀ ਪੜਦੇ ਸੀ ਤੇ ਅੱਜ ਉਹ ਕੁੜੀਆਂ ਵੀ ਬਰਾਬਰ ਕੰਮ ਕਰ ਰਹੀਆਂ ਤੇ ਇਹ ਬਰਾਬਰੀ ਨਹੀਂ ਉਸ ਤੋਂ ਵੀ ਅੱਗੇ ਜਾ ਕੇ ਕੰਮ ਕਰ ਰਹੀਆਂ ਸੋ ਇਹ ਨਾਲ ਸਾਡੀ ਜਿਹੜੀ ਹੈ ਮਹਿਲਾ ਸਸ਼ਕਤੀਕਰਨ ਹੈ ਉਹਦੇ ਬਾਅਦ ਇੱਕ ਬਹੁਤ ਵੱਡਾ ਕਦਮ ਹੈ ਕਿ ਉਹਨਾਂ ਵਾਲਾ ਬੱਚੇ ਜਿਹੜੇ ਸਾਡੇ ਹੈਗੇ ਆ ਉਹ ਆਤਮ ਨਿਰਭਰ ਬਣ ਰਹੇ ਆ ਤੇ ਇਹ ਨਾਲ ਉਹਨਦੇ ਆਪਣਾ ਤੇ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰ ਰਹੇ ਆ ਦੇਖੋ ਸਾਡੇ ਕੋਲੋਂ ਪੱਲਰ ਦਾ ਕੁੜੀਆਂ ਲੈਣੇ ਕਟਿੰਗ ਤੇ ਐਮਬਰਾਇਡਰੀ ਦੇ ਵਿੱਚ ਹੀ ਦਾਖਲ ਲੈਣੇ ਦੀਆਂ ਤੇ ਹੁਣ ਇਲੈਕਟ੍ਰੀਸ਼ਨ ਟ੍ਰੇਡ ਵਿੱਚ ਸਾਡੀਆਂ ਕੁੜੀਆਂ ਹੈਗੀਆਂ ਈਵਨ ਕਿ ਕਾਰਪੈਂਟਰ ਟ੍ਰੇਡ ਹੈ ਉਹਦੇ ਵਿੱਚ ਵੀ ਦਾਖਲ ਲਿਆ ਕੁੜੀ ਨੇ ਤੇ ਹੋਰ ਟ੍ਰੇਡਾਂ ਵੀ ਜਿਹੜੀਆਂ ਹੈਗੀਆਂ ਮਕੈਨਿਕਲ ਟ੍ਰੇਡਾਂ ਹੈਗੀਆਂ ਇਲੈਕਟ੍ਰੀਕਲ ਟ੍ਰੇਡਾਂ ਆ ਉਹਨਾਂ ਵਿੱਚ ਵੀ ਜਿਹੜੀਆਂ ਕੁੜੀਆਂ ਦੀ ਬਰਾਬਰ ਭਾਗੀਦਾਰੀ ਹੈਗੀ ਆ ਉਹ ਹੁਣੇ ਸ਼ੁਰੂ ਹੋ ਗਈ ਹੈ ਇਦਾਂ ਦੀਆਂ ਹੁਣ 2000 ਸਮਾਂ ਬਦਲ ਚੁੱਕਾ ਹੈ ਅੱਜ ਦੇ ਜਿਹੜੇ ਆਧੁਨਿਕ ਯੁੱਗ ਹੈਗਾ ਇਹਦੇ ਵਿੱਚ ਕੁੜੀਆਂ ਜਿਹੜੀਆਂ ਹੈਗੀਆਂ ਉਹ ਬਰਾਬਰ ਆਪਣੀ ਹਰੇਕ ਫੀਲਡ ਵਿੱਚ ਹਰੇਕ ਖੇਤਰ ਵਿੱਚ ਉਹ ਆਪਣੀ ਬਰਾਬਰ ਭਾਗੀਦਾਰੀ ਨਿਭਾਰੀਆਂ ਇਹਦੇ ਨਾਲ ਕੁਝ ਸੜੀ ਸਰਕਾਰ ਵੱਲੋਂ ਵੀ ਦੇਖੋ ਕੁਝ ਤਾਂ ਇਹ ਟਿਪ ਸੈਂਟਰ ਜਿਹੜਾ ਕੋਟਾ ਲਖਵਾ ਕੀਤਾ ਗਿਆ ਇਹਨਾਂ ਨਾਲ ਬੜਾ ਫਰਕ ਪਿਆ ਤੇ ਦੂਜੇ ਦੂਜੇ ਸਾਡੇ ਜਿਹੜੇ ਬੱਚੇ ਗਰੀਬ ਬੱਚੇ ਆ ਜਿਹੜੇ ਐਸਸੀ ਬੱਚੇ ਆ ਸਕੂਲ ਕਾ ਨਾਲ ਸੰਬੰਧਿਤ ਹੈਗੇ ਉਹਨਾਂ ਨੂੰ ਸਰਕਾਰ ਵੱਲੋਂ ਸਕਾਲਰਸ਼ਿਪ ਦਿੱਤੀ ਜਾਂਦੀ ਹੈ ਬਜੇਫਾ ਵੀ ਉੱਤੇ ਜਾਂਦਾ ਤੇ ਬਿਲਕੁਲ ਨਾ ਮਾਤਰ ਜਿਹੜਾ ਹੈਗਾ ਫੀਸ ਵੀ ਲੈ ਨਹੀਂ ਜਾਂਦੇ ਉਹਨੂੰ ਬਿਲਕੁਲ ਹੀ ਤੇ ਸਰਕਾਰ ਵੱਲੋਂ ਇਹ ਬਹੁਤ ਵੱਡਾ ਫਲਾਲਾ ਜਿਹੜਾ ਹੈਗਾ ਉਹਨਾਂ ਵਾਸਤੇ ਵੀ ਕੀਤਾ ਜਾ ਰਿਹਾ ਇਹਨਾਂ ਨਾਲ ਕਾਫੀ ਬੱਚੇ ਸਾਡੇ ਜਿਹੜੇ ਹੈਗੇ ਆ ਉਹ ਆਪਣੇ ਪੈਰਾਂ 'ਤੇ ਖੜੇ ਹੋ ਰਿਹਾ ਹੈ ਨਹੀਂ ਨਿਕਲਦੇ ਕਿਆ ਕਹਣਾ ਚਾਹੁੰਦੇ ਹੋ ਅਸੀਂ ਉਹਨਾਂ ਨੂੰ ਵੀ ਇਹ ਬੇਨਤੀ ਕਰਦੇ ਆਂ ਕਿ ਬੱਚਿਆਂ ਨੂੰ ਅੱਗੇ ਵੱਲ ਦਾ ਮੌਕਾ ਦਿਓ ਉਹਨਾਂ ਨੂੰ ਵੀ ਇਹਨਾਂ ਤਕਨੀਕੀ ਕੋਰਸਾਂ ਵਿੱਚ ਕਿਉਂਕਿ ਅੱਜ ਕਿੱਤਾ ਮੁਕੀ ਸਿੱਖਿਆ ਹੈ ਉਹ ਵਰਲਡ ਦੇ ਵਿੱਚ ਸਭ ਤੋਂ ਜ਼ਿਆਦਾ ਡਿਮਾਂਡ ਹੈਗੀ ਆ ਸਕਿੱਲ ਵਰਕਰ ਦੀ ਹੈ ਆਮ ਬਲੇ ਸਮਝ ਕੋਈ ਇੰਡਸਟਰੀ ਲੱਗਣੀ ਹੈ ਕਿਤੇ ਵੀ ਕੋਈ ਕੰਮ ਹੋਣਾ ਹੈ ਉਹ ਉਸ ਵਾਰ ਸਿਰ ਜਿਹੜੇ ਸਕਿੱਲ ਵਰਕਰ ਹੈ ਉਹ ਤੇ ਪੂਰੀ ਬਹੁਤ ਜ਼ਿਆਦਾ ਘਾਟ ਹੈ ਬਾਹਰ ਦੇ ਕੰਟਰੀ ਵਿੱਚ ਹੀ ਬਹੁਤ ਜ਼ਿਆਦਾ ਘਾਟ ਹੈ ਸੋ ਸਾਨੂੰ ਬਤ ਤੇ ਬਾਦ ਕਿੱਤਾ ਮੁਕੀ ਸਿੱਖਿਆ ਵਾਲੇ ਬੱਚਿਆਂ ਨੂੰ ਆਪਣੇ ਨੂੰ ਬੇਦਗਾਨ ਖਾਸ ਕਰਕੇ ਲੜਕੀਆਂ ਨੂੰ ਇਸ ਫੀਲਡ 'ਚ ਅੱਗੇ ਆਣਾ ਚਾਹੀਦਾ ਹੈ ਅਕੇ ਉਹ ਕੁੜੀਆਂ ਜਿਹੜੀਆਂ ਸਾਡੀਆਂ ਆਗੀਆਂ ਕਿਉਂਕਿ ਜਿਹੜੀ ਇੱਕ ਔਰਤ ਹੈ ਉਹ ਦੋ ਘਰਾਂ ਦਾ ਧਿਆਨ ਰੱਖਦੀ ਹੈ ਦੋ ਘਰਾਂ ਦੀ ਇੱਜ਼ਤ ਹੁੰਦੀ ਹੈ ਤੇ ਉਹਨੇ ਮਾਪਿਆਂ ਦਾ ਵੀ ਮਾਣ ਉੱਚਾ ਕਰਨਾ ਤੇ ਆਪਣੇ ਸਹੁਰਿਆਂ ਦਾ ਵੀ ਮਾਣ ਉੱਚਾ ਕਰਨਾ ਇਸ ਵਾਸਤੇ ਆਪਾਂ ਸਾਰਿਆਂ ਨੂੰ ਇੱਕ ਬੇਨਤੀ ਕਰਦੇ ਆਂ ਵੀ ਆਪਣੀਆਂ ਲੜਕੀਆਂ ਨੂੰ ਵੱਧ ਤੋਂ ਵੱਧ ਕਿਤਾਬ ਮੁਕੀ ਕੋਰਸਾਂ ਚ ਕਰਵਾ ਕੇ ਤੇ ਉਹਨਾਂ ਨੂੰ ਅੱਗੇ ਵੱਧ ਦਾ ਮੌਕਾ ਦੇ